ਸਨਮਾਨ ਹੋਇਆ। ਸੰਘਾ ਸਾਹਿਬ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਤੁਹਾਡਾ। ਹਰਪ੍ਰੀਤ।
ਮੈਂ ਚੰਗਾ ਗਾਉਣ ਵਾਲਾ ਆ। ਇਹ ਤਾਂ ਗੱਲ ਹੈ ਕਿ ਮੇਰਾ ਰਿਕਸ਼ਾ ਚੰਗਾ ਚੱਲ ਗਿਆ, ਮੈਂ ਇਦਾਂ ਹੀ ਆ, ਮੈਂ ਬੜੇ ਗਾਣੇ ਪਹਿਲਾਂ ਗਾਏ ਸਰ। ਸੁਰ ਆਪਣਾ ਠੀਕ ਆ, ਕਹਿੰਦੇ ਕਹਾਉਂਦੇ ਬੰਦੇ ਕਹਿੰਦੇ ਯਾਰ, ਕਹਿੰਦੇ ਚੰਗਾ ਤੂੰ ਉਧਰ ਐਕਟਿੰਗ ਵਿੱਚ ਹੀ ਆ। ਸੋ ਇੱਕ ਮਿੰਟ, ਕਿਤੇ ਨਹੀਂ ਜਾਂਦੇ, ਇੱਕ ਮਿੰਟ, ਇੱਕ ਮਿੰਟ ਰੌਣੀ, ਇਦਾਂ ਨਾ ਕਰ ਮੇਰਾ, ਹੱਸ ਕੇ ਕਹਿ, ਮੈਂ ਫੇਰ ਗਾਉਣਾ। ਹੱਸ ਕੇ ਕਹਿ, ਹੱਸ ਕੇ ਕਰੀ ਹੋਰ। ਕਿਆ ਬਾਤ ਹੈ, ਰੁਕ ਜਾ ਯਾਰ। ਉਹ ਗੱਲ ਸੁਣ ਯਾਰ, ਆ ਕਿੰਨੇ ਕੁ ਇੱਥੇ ਖੜੇ ਆ? ਬੈਠੋ, ਚਾਰ ਕੁਰਸੀਆਂ, ਬਹਿ ਜਾਓ। ਅੱਗੇ ਤੁਹਾਨੂੰ ਕੁਰਸੀ ਨਹੀਂ ਮਿਲੀ, ਹੁਣ ਖਾਲੀ ਹੈ, ਬਹਿ ਜਾਓ। ਮੈਂ ਤਾਂ ਬਾਦਲ ਸਾਹਿਬ ਨੂੰ ਹੁਣ ਕਹਿ ਦਿਓ ਵੀ ਕੁਰਸੀ ਖਾਲੀ ਹੈ, ਉੱਥੋਂ ਸਵਰਗਾਂ ਚੋਂ ਇੱਥੇ ਆ ਜਾਣਗੇ। ਕਮਾਲ ਦੀ ਗੱਲ ਆ, ਫੜਾ ਯਾਰ ਬੱਬੂ ਮਾਨ ਬਣੀਏ। ਆਹ ਦੇਖੋ, ਇਹ ਕਲਾਕਾਰ ਤੁਹਾਨੂੰ ਪਤਾ ਨੇ, ਮਤਲਬ ਕਿ ਗੌਡ ਗਿਫਟ ਦਿੱਤਾ। ਦੇਖੋ ਜੀ, ਬੰਦੇ ਚਾਰ ਬੈਠੇ ਨਾ, ਆਪਾਂ ਨੂੰ ਬੰਬੇ ਤੋਂ ਸੁਣਨ ਆਏ ਆ, ਇਹ ਸਪੈਸ਼ਲੀ ਮੇਰੇ ਲਈ ਆਏ ਆ ਤੇ ਧੰਨਵਾਦ ਸਰ। ਜਿੱਦਾਂ ਦੇ ਤੁਸੀਂ ਮਰਜ਼ੀ ਆ ਸਰ, I love you. ਕਿਆ ਬਾਤ, ਬਹਿ ਜਾਓ ਯਾਰ, ਤੁਸੀਂ ਵਿੱਚ ਆਏ ਹੋ। ਕਮਾਲ ਦੀ ਗੱਲ ਆ, ਬੈਠੋ ਨਾ। ਤੁਹਾਨੂੰ ਮੌਤ ਪੈਂਦੀ ਆ? ਬੈਠੋ, ਮੈਂ ਧੱਕੇ ਨਾਲ ਸੁਣਾ ਕੇ ਜਾਊਂ। 3 ਘੰਟੇ ਦਾ ਸਫ਼ਰ ਤੈਅ ਕਰਕੇ ਆਇਆ ਆ। ਗੁਰੂ ਜੀ ਕਮਾਲ ਨੇ। ਮਹਾਰਾਜ, ਕੀ ਹਾਲ ਚਾਲ ਜੀ? ਨਹੀਂ, ਬਸ। ਮਾੜੀ ਜਿਹੀ ਥੱਲੇ ਨੂੰ ਕਰ ਦੇ, ਬਸ। ਹਾਂ। ਲੈ ਮੈਂ ਚੱਕ ਦਿੰਦਾ ਹੁਣੇ, ਹੁਣੇ ਚੱਕ ਦਿੰਦਾ। ਪੂਨਮ ਕਿੱਦਾਂ, ਠੀਕ ਆ? ਅਵਾਰਡ ਮਿਲਿਆ? ਮੈਂ ਵੀ ਦੱਬੀ ਜਾਣਾ ਘੋੜਾ। ਐਕਚੁਅਲੀ ਨਹੀਂ, ਨਹੀਂ, ਕੋਈ ਗੱਲ ਨਹੀਂ। ਮੇਰੀ ਗੱਲ ਸੁਣੋ ਸਰ, ਮੈਨੂੰ ਕਈ ਸੰਸਥਾ ਨੇ ਨਾ, ਇਹ ਮੇਰੀ ਆਪਣੀ ਸੰਸਥਾ ਆ, ਇਸ ਕਰਕੇ ਲੌਬੀ 'ਚ ਜਾ ਕੇ ਮੈਂ ਉਹ ਪ੍ਰਾਈਜ਼ ਰੱਖਣਾ ਜਿੱਥੇ ਲਿਖਿਆ PFTAA। ਇਹ ਮੇਰੇ ਘਰ ਦਾ ਸ਼ਿੰਗਾਰ ਬਣੂਗੀ। ਕੰਮ ਨਾਲ ਤੂੰ ਨਾ ਕਹਿ, ਮੈਂ ਬਹੁਤ ਖਰਾ ਗਾਉਂਦਾ। ਉਹ ਚਾਰ ਦਿਨਾਂ ਦੀ ਸ਼ੋਹਰਤ ਬਦਲੇ ਆਪਣਾ ਕੰਮ ਨਾ ਲੋਟ ਕਰੋ। ਹੱਥ ਜੋੜਦੇ ਸਿੰਗਰਾਂ ਮੂਹਰੇ ਅਸਲਾ ਨਾ ਪ੍ਰਮੋਟ ਕਰੋ। ਹੋ ਕਿਹੜਾ ਜੱਟ ਕਚਹਿਰੀਆਂ ਦੇ ਵਿੱਚ ਮੇਲੇ ਦੱਸੋ ਲਾਉਂਦਾ ਏ। ਓਏ ਅਸਲੀ ਜੱਟ ਤਾਂ ਚੰਡੀਗੜ੍ਹ ਧਰਨੇ ਦੇ ਉੱਤੇ ਆਉਂਦਾ ਏ। ਓਏ ਅੰਨਦਾਤਾ ਕਰਦਾ ਖੁਦਕੁਸ਼ੀਆਂ, ਇਹ ਗੱਲਾਂ ਵੀ ਨੋਟ ਕਰੋ। ਓਏ ਅੰਨਦਾਤਾ ਕਰਦਾ ਖੁਦਕੁਸ਼ੀਆਂ, ਓਏ ਅੰਨਦਾਤਾ ਕਰਦਾ ਖੁਦਕੁਸ਼ੀਆਂ, ਇਹ ਗੱਲਾਂ ਵੀ ਨੋਟ ਕਰੋ। ਹੱਥ ਜੋੜਦੇ ਸਿੰਗਰਾਂ ਮੂਹਰੇ ਅਸਲਾ ਨਾ ਪ੍ਰਮੋਟ ਕਰੋ। ਹੋ ਨਿੱਕੇ ਨਿੱਕੇ ਚਾਅ ਨੇ ਸਾਡੇ, ਨਿੱਕੇ ਸੁਪਨੇ ਲੈਂਦੇ ਆਂ। ਹੋ ਨਿੱਕੀ ਜਿਹੀ ਆ ਦੁਨੀਆ ਸਾਡੀ, ਓਸੇ ਵਿੱਚ ਖੁਸ਼ ਰਹਿੰਦੇ ਆਂ। ਹੋ ਵੱਡਿਆਂ ਦੇ ਨਾਲ ਸਾਂਝ ਪਾਉਣ ਦੀ ਮਨ ਵਿੱਚ ਕੋਈ ਤਾਂਘ ਨਹੀਂ। ਹੋ ਦਿਲ ਵੱਡੇ ਨੇ, ਕੀ ਹੋਇਆ ਜੇ ਛੋਟੇ ਘਰਾਂ 'ਚ ਰਹਿੰਦੇ ਆਂ। ਹੋ ਵਾਅਦਾ ਕਰਨਾ ਸੌਖਾ ਆ, ਪਰ ਬੋਲ ਪੁਗਾਉਣੇ ਔਖੇ ਆ। ਸੱਜਣਾਂ ਖਾਤਰ ਕੱਚਿਆਂ ਉੱਤੇ ਹਾਏ ਤਰ ਕੇ ਆਉਣਾ ਔਖਾ ਆ। ਕੌਣ ਕਿੰਨਾ ਤੈਨੂੰ ਚਾਹੁੰਦਾ ਐ, ਤੈਨੂੰ ਕੱਖ ਵੀ ਪਤਾ ਨਹੀਂ। ਕੌਣ ਰਾਤਾਂ ਨੂੰ ਨਹੀਂ ਸੌਂਦਾ, ਤੈਨੂੰ ਕੱਖ ਵੀ ਪਤਾ ਨਹੀਂ। ਨੀ ਤੇਰੇ ਨਖਰੇ ਦਾ ਭਾਅ ਹਰ ਰੋਜ਼ ਵਧੀ ਜਾਵੇ, ਕੌਣ ਕਿੰਨਾ ਮੁੱਲ ਪਾਉਂਦਾ, ਤੈਨੂੰ ਕੱਖ ਵੀ ਪਤਾ ਨਹੀਂ। ਓ ਦੁਨੀਆ ਤੇ ਕਿੰਨੇ ਸੋਹਣੇ, ਦੁਨੀਆ ਤੇ ਕਿੰਨੇ ਸੋਹਣੇ, ਉਂਗਲਾਂ ਤੇ ਗਿਣੀਏ ਜੇ, ਓ ਤੇਰਾ ਨਾਂ ਕਿੱਥੇ ਆਉਂਦਾ, ਤੈਨੂੰ ਕੱਖ ਵੀ ਪਤਾ ਨਹੀਂ। ਨੀ ਤੂੰ ਆਖੇ ਦੇਬੀ ਨਾਲ, ਓ ਨੀ ਤੂੰ ਆਖੇ ਦੇਬੀ ਨਾਲ ਬਸ ਜਾਣ ਪਹਿਚਾਣ। ਰੌਣੀ ਤੇਰੇ ਲਈ ਆ, ਮੈਂ ਨਾ ਜਾਊਂ। ਨੀ ਤੂੰ ਆਖੇ ਦੇਬੀ ਨਾਲ ਬਸ ਜਾਣ ਪਹਿਚਾਣ, ਸੰਘਾ ਤੈਨੂੰ ਗੀਤਾਂ ਰਾਹੀਂ ਗਾਉਂਦਾ, ਤੈਨੂੰ ਕੱਖ ਵੀ ਪਤਾ ਨਹੀਂ ਓਏ। ਸੋ ਦੇਬੀ ਮਖਸੂਸਪੁਰੀ ਸਾਹਿਬ ਦੇ ਨਾਂ ਤੇ ਜ਼ੋਰਦਾਰ ਤਾੜੀਆਂ। ਰੌਣਕ ਲੱਗੀ ਹੈ ਨਾ? ਇੱਕ ਵਾਰ ਤਾੜੀ ਮਾਰੋ ਫਿਰ ਆਪਣੇ ਨਾਂ ਤੇ। ਹੁਣ ਤੁਸੀਂ ਕਿਸੇ ਵਾਸਤੇ ਤਾੜੀ ਨਹੀਂ ਮਾਰਨੀ, ਨਾ ਕਿਸੇ ਕਲਾਕਾਰ ਵਾਸਤੇ, ਨਾ ਭਗਤਾਂ ਵਾਸਤੇ, ਨਾ ਉਸ ਰੱਬ ਵਾਸਤੇ। ਇੱਕ ਤਾੜੀ ਮਾਰੋ ਆਪੋ ਆਪਣੀ ਮਾਂ ਵਾਸਤੇ। ਮਾਰ ਦੇ ਤਾੜੀ, ਤੂੰ ਮਾਂ ਦਾ ਨਹੀਂ? ਲੈ ਕਹਿੰਦਾ ਮੈਂ ਪਿਓ ਦਾ। ਪੁੱਤ, ਯੋਗਦਾਨ ਓਨਾ ਹੀ ਆ। ਮਹਾਰਾਜ ਸੱਚੇ ਪਾਤਸ਼ਾਹ ਨੇ ਮਾਂ ਬਾਪ ਜਿਹੜੀ ਹੈ ਨਾ ਤੁਹਾਨੂੰ ਚੀਜ਼ ਦਿੱਤੀ ਆ, ਇਹਦਾ ਸਤਿਕਾਰ ਕਰਿਆ ਕਰੋ। ਬੁੱਗੇ ਬੁੱਗੇ 24 ਘੰਟੇ ਨਾ ਕਰ ਦਿਆ ਕਰੋ। ਹਾਏ ਬੁੱਗੇ ਮੈਂ ਮਰ ਗਿਆ, ਹਾਏ ਬੁੱਗੇ ਮੈਂ ਟਰੱਕ ਥੱਲੇ ਆ ਗਿਆ। ਆਪਣੀ ਮਾਂ ਨੂੰ ਜ਼ਰੂਰ, ਹਾਂ ਮੈਂ ਕਰਦਾ ਬੀਬੀ, ਮੈਂ ਕਰਦਾ, ਪਰ ਉਹਦੇ ਵਿੱਚ ਮੇਰੀ ਮਾਂ ਬੋਲਦੀ ਆ।
ਦੇਖੋ, ਗੱਲ ਇਹ ਆ, ਲੱਗਿਆ ਭਾਜੀ, ਹੁਣ ਮਾਂ ਦਾ ਗਾਣਾ ਗਾ ਕੇ ਮੈਂ ਨਿਕਲ ਜਾਣਾ। ਕੋਈ ਗੱਲ ਨਹੀਂ।
ਆਪਾਂ ਚਾਹੁੰਦੇ ਸੀ ਸੰਘਾ ਜੀ, ਬੋਲੀਆਂ ਸੁਣੀਏ ਸਾਰਿਆਂ।
ਹਾਂ ਭਾਜੀ, ਮੈਂ ਦੋ ਮਾਂ ਨੂੰ, ਤੁਹਾਨੂੰ ਪਤਾ ਮੈਂ ਪਿਆਰ ਕਰਦਾ ਯਾਰ। ਹੈਂ?
ਇਹ ਇਕੱਲਾ ਹੀ ਕਰਦਾ। ਨਹੀਂ, ਇਹ ਇਕੱਲਾ ਹੀ ਕਰਦਾ।
ਨਾ, ਨਾ, ਨਾ ਗਾਣਾ ਗਾਈਏ।
ਕਲੇਜਾ ਸਾਹਿਬ।
ਦੀਆਂ ਕੁੜੀਆਂ, ਜਿੱਥੇ ਕੁ ਤੁਹਾਡਾ ਦਾਅ ਲੱਗੇ ਆ ਜਿਓ, ਠੀਕ ਹੈ? ਬੇੜੀ ਦਾ ਪੂਰ ਤਰਿੰਜਣ ਦੀਆਂ ਕੁੜੀਆਂ, ਸਦਾ ਨਾ ਬਹਿਣਾ ਰਲ ਕੇ। ਓ ਜੋ ਪਾਣੀ ਅੱਜ ਪੱਤਣੋਂ ਲੰਘ ਗਿਆ, ਉਹਨੇ ਫੇਰ ਨਹੀਂ ਆਉਣਾ ਭਲਕੇ। ਓ ਸੱਚ ਸਿਆਣੇ ਬੋਲ ਗਏ, ਰੱਬ ਜਿਹੀ ਸਚਾਈ ਜਾਪੇ। ਓ ਸੱਚ ਸਿਆਣੇ ਬੋਲ ਗਏ, ਰੱਬ ਜਿਹੀ ਸਚਾਈ ਜਾਪੇ। ਤਿੰਨ ਰੰਗ, ਓ ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਤੇ ਮਾਪੇ। ਓ ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਤੇ ਮਾਪੇ। ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਤੇ ਮਾਪੇ। ਓ ਮਾਵਾਂ ਠੰਡੀਆਂ ਛਾਵਾਂ ਹੁੰਦੀਆਂ, ਓਏ ਸਾਰਾ ਆਲਮ ਕਹਿੰਦਾ। ਬਾਬਲ ਹੁੰਦੀਆਂ ਬੇਪਰਵਾਹੀਆਂ, ਰੱਬ ਯਾਦ ਨਹੀਂ ਰਹਿੰਦਾ। ਰੱਬ ਯਾਦ ਨਹੀਂ ਰਹਿੰਦਾ, ਰੱਬ ਯਾਦ ਨਹੀਂ ਰਹਿੰਦਾ। ਓ ਮਾਵਾਂ ਠੰਡੀਆਂ ਛਾਵਾਂ ਹੁੰਦੀਆਂ, ਓ ਸਾਰਾ ਆਲਮ ਕਹਿੰਦਾ। ਬਾਬਲ ਹੁੰਦੀਆਂ ਬੇਪਰਵਾਹੀਆਂ, ਰੱਬ ਯਾਦ ਨਹੀਂ ਰਹਿੰਦਾ। ਓ ਮਾਪਿਆਂ ਵਰਗੇ ਦੁਨੀਆ ਤੇ ਕੋਈ, ਮਾਪਿਆਂ ਵਰਗੇ ਦੁਨੀਆ ਤੇ ਕੋਈ, ਹੋ ਨਾ ਰਿਸ਼ਤੇ ਨਾਤੇ। ਓ ਤਿੰਨ ਰੰਗ ਨਹੀਂ ਲੱਭਣੇ ਬੀਬਾ। ਓ ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਤੇ ਮਾਪੇ। ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਤੇ ਮਾਪੇ।